ਅੱਜ ਦੇ ਇਸ ਕਬੱਡੀ ਕੱਪ ਦਾ ਫਾਈਨਲ ਮੈਚ, ਪਾਲ ਭੰਗੂ ਬੈਠਾ, ਮੈਨੂੰ ਅੱਜ ਵੀ ਯਾਦ ਹੈ ਵੀ ਪਾਲ ਭੰਗੂ ਜਦੋਂ ਬਿੱਟੂ ਦੁਗਾਲ ਵੱਖੋ ਵੱਖਰੇ ਮੇਲਿਆਂ ਤੇ ਖੇਡਣ ਜਾਂਦਾ ਸੀ, ਪਾਲ ਭੰਗੂ ਵੀ ਕਬੱਡੀ ਸਾਡਾ ਵੀਰ ਖੇਡਦਾ ਹੁੰਦਾ ਸੀ। ਪਾਲ ਭੰਗੂ ਵੀ ਦੁਗਾਲ ਵਾਲੇ ਬਿੱਟੂ ਦੇ ਨਾਲ ਹੁੰਦਾ ਸੀ। ਵਿਸ਼ੇਸ਼ ਤੌਰ ਤੇ ਧੰਨਵਾਦ, ਇਹ ਪਿਆਰ ਦੀ ਗੱਲ ਹੈ, ਸਤਿਕਾਰ ਦੀ ਗੱਲ ਹੈ। ਸਾਡੇ ਵੀਰ ਨੇ ਐਲਾਨ ਕਰਵਾ ਦਿੱਤਾ ਵੀ ਅਗਲੇ ਸਾਲ ਦਾ ਪਹਿਲਾ ਪ੍ਰਾਈਜ਼ ਪਾਲ ਭੰਗੂ ਹੋਣਾਂ ਵੱਲੋਂ ਹੋਵੇਗਾ। ਗੱਲ ਰੂਬੀ ਦੀ ਹੋਵੇ, ਸੰਗਰੂਰ ਆਏ ਵੀ ਸਾਰੇ ਵੀਰ ਵੱਡਾ ਮਾਣ ਇਸ ਕਬੱਡੀ ਕੱਪ ਦੇ ਲਈ ਦੇਣਗੇ। ਵਿਸ਼ੇਸ਼ ਤੌਰ ਤੇ ਧੰਨਵਾਦ ਜਿਨ੍ਹਾਂ ਵੀ ਭਰਾਵਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਜਿੰਨੇ ਦਰਸ਼ਕਾਂ ਨੇ ਅੱਜ ਮੇਲੇ ਦੇ ਵਿੱਚ ਪੁੱਜ ਕੇ ਸ਼ਾਨ ਦੇ ਵਿੱਚ ਵਾਧਾ ਕੀਤਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਸੰਤਾਲੀ ਛਿਆਸੀ ਗੱਡੀ ਰਸਤੇ ਦੇ ਵਿੱਚ ਹੈ, ਮੇਰੀ ਬੇਨਤੀ ਹੈ ਸਾਈਡ ਤੇ ਕਰ ਲਿਓ ਜੀ।
ਅਗਲੇ ਸਾਲ ਜਦੋਂ ਕੱਪ ਹੋਊਗਾ, ਪਹਿਲਾ ਪ੍ਰਾਈਜ਼ ਪਾਲ ਭੰਗੂ ਵੱਲੋਂ ਹੈ। ਦਰਸ਼ਕ ਵੀਰੋ ਸੁਣਿਓ, ਦਰਸ਼ਕ ਵੀਰੋ ਸੁਣਿਓ, ਪਹਿਲਾ ਪ੍ਰਾਈਜ਼ ਪਾਲ ਭੰਗੂ ਵੱਲੋਂ ਤੇ ਦੂਜਾ ਪ੍ਰਾਈਜ਼ ਯਾਦ ਸਰਪੰਚ ਰਸ਼ੀ ਸਿਹਾਲ ਤੇ ਪੱਪੀ ਬਿਲਵਾ ਤੇ ਰਣੀਆ ਬਾਈ ਹੋਣਾ ਦੇ ਸਾਰੇ ਮਿੱਤਰਾਂ ਵੱਲੋਂ ਦੂਜਾ ਪ੍ਰਾਈਜ਼ ਹੋਊਗਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਯਾਦ ਹੋਣਾ ਦਾ, ਰਸ਼ੀ ਹੋਣਾ ਦਾ, ਇਹਨਾਂ ਦੇ ਸਾਰੇ ਭਰਾਵਾਂ ਦਾ, ਵਿਸ਼ੇਸ਼ ਤੌਰ ਤੇ ਗੁਰਵੀਰ ਹੋਣਾ ਦਾ, ਪੱਪੀ ਹੋਣਾ ਦਾ, ਬਾਈ ਰਣੀਆ ਹੋਣਾ ਦਾ ਬਹੁਤ ਸਤਿਕਾਰ। ਪਹਿਲਾ ਪ੍ਰਾਈਜ਼ ਪਾਲ ਭੰਗੂ ਵੱਲੋਂ ਤੇ ਦੂਜਾ ਪ੍ਰਾਈਜ਼ ਸਿਹਾਲ ਵਾਲੇ ਦੇਣਗੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਉਧਰੋਂ ਸਾਡੇ ਸਤਿਕਾਰਯੋਗ ਵੀਰਾਂ ਨੇ ਕਹਿੰਦੇ ਇਕਵੰਜਾ ਹਜ਼ਾਰ ਰੁਪਏ ਦੇ ਯੋਗਦਾਨ ਦਿੱਤੇ ਨੇ। Bikram Gujjar U S A, Malkit Gujjar U S A, Manu Canada, ਇਕਵੰਜਾ ਹਜ਼ਾਰ ਰੁਪਏ ਦਾ ਯੋਗਦਾਨ ਅੱਜ ਇਸ ਕਬੱਡੀ ਕੱਪ ਦੇ ਲਈ ਹੈ। ਇਹਨਾਂ ਭਰਾਵਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਅੱਜ ਮੇਲੇ ਦੇ ਲਈ ਬਹੁਤ ਵੱਡੇ ਸਹਿਯੋਗ ਪਾਏ ਨੇ। ਰਣ ਸਿੰਘ ਦਾ, ਯਾਦ ਸਰਪੰਚ ਸਿਆਲ ਦਾ, ਰਸ਼ੀ ਹੋਣਾ ਦਾ, ਪੱਪੀ ਦਿੜਵੇ ਹੋਣਾ ਦਾ, ਇਹਨਾਂ ਭਰਾਵਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਵੀਰਾਂ ਨੇ ਵੱਡੇ ਮਾਨ ਸਨਮਾਨ ਜਿਹੜੇ ਉਹ ਅਨਾਉਂਸ ਕਰਵਾਏ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ ਸਾਰੀ ਸੰਗਤ ਦਾ ਜਿਨ੍ਹਾਂ ਨੇ ਪਿਆਰ ਬਣਾਇਆ ਇਸ ਕਬੱਡੀ ਕੱਪ ਦੇ ਲਈ।
ਕਿਆ ਬਾਤ ਹੈ।
ਜਸ਼ਨ ਆਲਮਗੀਰ ਖੇਡ ਮੈਦਾਨ ਦੇ ਵੱਲ ਪੁੱਜ ਜਾਵੇ। ਕ੍ਰਿਸ਼ਨਾ ਜਵੈਲਰ ਦਾ ਬਹੁਤ ਵੱਡਾ ਸਹਿਯੋਗ ਹੈ। ਉਧਰੋਂ ਸਾਡੇ ਸਤਿੰਦਰ ਨੇਗੀ ਜੀ, ਗਗਨ ਸਿੱਧੂ, ਜਰਨੈਲ ਨੇਗੀ, ਕਾਲਾ ਹੰਸੜੀ, ਗੱਗੀ ਸਿੱਧੂ, ਸਰਬੀ ਸਿੱਧੂ, ਸਤਵੀਰ ਸੱਤੀ ਤੇ ਹਰਮਨ ਸਿੱਧੂ ਹੋਣਾ ਵੱਲੋਂ ਵੀ ਜੰਕਸ਼ਨ ਤੰਦੂਰੀ ਜੰਕਸ਼ਨ ਵਾਲਿਆਂ ਵੱਲੋਂ ਬਹੁਤ ਵੱਡਾ ਸਹਿਯੋਗ ਹੈ ਮੇਲੇ ਲਈ। ਨਿਰਵਾਣਾ ਰੋਡ ਪਾਤੜਾਂ ਸਾਰੇ ਭਰਾਵਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ।
ਕ੍ਰਿਸ਼ਨਾ ਜਵੈਲਰਜ਼ ਪਾਤੜਾਂ, ਹਰ ਸਾਲ ਜਦੋਂ ਦੁਗਾਲ ਦੇ ਵਿੱਚ ਕਬੱਡੀ ਕੱਪ ਹੁੰਦਾ ਹੈ, ਬਾਈ ਕ੍ਰਿਸ਼ਨ ਹੋਰਾਂ ਦੇ ਵੱਡੇ ਯੋਗਦਾਨ ਹੁੰਦੇ ਹੈ।
ਅੱਜ ਵੀ ਵੱਡਾ ਵੀਰ ਇੱਕ ਐਲਾਨ ਕਰਵਾ ਕੇ ਜਾਂਦਾ ਹੈ ਵੀ ਜਦੋਂ ਕਦੇ ਵੀ ਦੁਗਾਲ ਦੇ ਵਿੱਚ ਕਿਸੇ ਲੜਕੀ ਦਾ ਵਿਆਹ ਹੋਇਆ ਕਰੇਗਾ ਤੇ ਕ੍ਰਿਸ਼ਨਾ ਜਵੈਲਰਜ਼ ਵੱਲੋਂ ਪਿਆਰ ਸਤਿਕਾਰ ਦੇ ਰੂਪ ਦੇ ਵਿੱਚ ਪੰਜੇਬਾਂ ਦਿੱਤੀਆਂ ਜਾਇਆ ਕਰਨਗੀਆਂ।
ਪੰਜੇਬਾਂ ਦਿੱਤੇ ਜਾਇਆ ਕਰਨਗੇ, ਮਾਨ ਸਨਮਾਨ ਦੀ ਗੱਲ ਆ। ਭਰਾ ਬਣ ਕੇ ਜਿਹੜਾ ਨਹੀਂ ਐਕਸ਼ਨ ਦੇ ਵਿੱਚ ਆਉਂਦਾ, ਸਾਈਡ ਤੇ ਰਹੋ, ਗਰਾਊਂਡ ਕਲੀਅਰ ਰੱਖੋ। ਪਹਿਲਾਂ ਦੇ ਵਾਂਗ ਆਪਾਂ ਨੇ ਪਿਆਰ ਬਣਾਈ ਰੱਖਣਾ।
ਹਾਂਜੀ, ਅੱਜ ਦੇ ਮੇਲੇ ਤੇ Bikka Gujjar U S A, Malkit Gujjar U S A ਤੇ ਮਨੂ ਗੁੱਜਰ ਕੈਨੇਡਾ ਵੱਲੋਂ ਇਕਵੰਜਾ ਹਜ਼ਾਰ ਰੁਪਏ ਦਾ ਯੋਗਦਾਨ ਹੈ। ਪਾਲ ਭੰਗੂ ਕਹਿੰਦਾ ਅੱਜ ਸਵੇਰੇ ਆਸਟ੍ਰੇਲੀਆ ਤੋਂ ਪੁੱਜੇ ਹੈ। ਪਾਲ ਭੰਗੂ ਤੇ ਉਹਦੇ ਸਾਥੀਆਂ ਵੱਲੋਂ ਪੌਣੇ ਲੱਖ ਰੁਪਇਆ ਦੂਜਾ ਪ੍ਰਾਈਜ਼ ਜਿਹੜਾ ਹੈ ਅੱਜ ਦੇ ਮੇਲੇ ਤੇ ਸਪਾਂਸਰ ਕੀਤਾ ਜਾ ਰਿਹਾ ਹੈ।
ਕਰਨ ਘੁਮਾਣ ਕੈਨੇਡਾ ਵੱਲੋਂ ਅੱਜ ਦੇ ਮੇਲੇ ਦਾ ਪਹਿਲਾ ਪ੍ਰਾਈਜ਼ ਦਿੱਤਾ ਜਾ ਰਿਹਾ। ਅਗਲੇ ਸਾਲ ਦੇ ਵੀ ਸਾਡੇ ਵੀਰਾਂ ਨੇ ਐਲਾਨ ਕਰ ਦਿੱਤੇ ਨੇ। ਲਓ ਦਰਸ਼ਕ ਵੀਰੇ, ਅੱਜ ਦੁਗਾਲ ਦੀ ਧਰਤੀ, ਬਿੱਟੂ ਦੁਗਾਲ ਤੇ ਸਰੋਵਰ ਦੁਗਾਲ ਦੀ ਯਾਦ ਵਿੱਚ ਹੋ ਰਹੀ ਫਾਈਨਲ ਮੈਚ ਦੀ ਖੇਡ ਸ਼ੁਰੂ ਜਿਹੜੀ ਹੋਣ ਜਾ ਰਹੀ ਆ।
ਕਿਆ ਬਾਤ ਹੈ, ਜਗਤਾਰ ਬਾਠ ਨੇ ਐਲਾਨ ਕਰ ਦਿੱਤਾ ਅਗਲੇ ਸਾਲ ਬਿੱਟੂ ਦੁਗਾਲ ਸਰੋਵਰ ਦੁਗਾਲ ਯਾਦਗਾਰੀ ਕਬੱਡੀ ਕੱਪ ਦੇ ਬੈਸਟਾਂ ਦੇ ਜਿਹੜੇ ਵੀ ਪ੍ਰਾਈਜ਼ ਰੱਖੇ ਜਾਣਗੇ ਉਹ ਜਗਤਾਰ ਬਾਠ ਦੇ ਪਰਿਵਾਰ ਵੱਲੋਂ ਦਿੱਤੇ ਜਾਣਗੇ। ਇੱਕ ਵਾਰੀ ਤਾੜੀਆਂ ਹੋਰ ਮਾਰ ਦਿਓ ਜ਼ੋਰਦਾਰ।
ਸਾਡੇ ਕੁਲਜੀਤ ਬੈਂਕ ਤੇ ਡਿੰਪਲ ਦੁਗਾਲ ਜੀ ਹੋਣਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ। ਬਹੁਤ ਵੱਡਾ ਰੋਲ ਇਹਨਾਂ ਭਰਾਵਾਂ ਦਾ, ਕ੍ਰਿਸ਼ਨਾ ਜਵੈਲਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਜ਼ੋਰਦਾਰ ਤਾੜੀਆਂ ਮਾਰੋ ਦਰਸ਼ਕ ਵੀਰੋ। ਲਓ ਪਹਿਲੀ ਰੇਡ ਦੁਗਾਲ ਦੇ ਮੇਲੇ ਦੀ, ਬਿੱਟੂ ਦੁਗਾਲ ਸਰੋਵਰ ਦੁਗਾਲ ਯਾਦਗਾਰੀ ਕਬੱਡੀ ਕੱਪ ਦੀ ਫਾਈਨਲ ਮੈਚ ਦੀ ਪਹਿਲੀ ਰੇਡ ਰਕੇਸ਼।
ਚੋਟੀ ਦਾ ਮੈਚ ਚੱਲ ਰਿਹਾ, ਕਹਿੰਦੇ ਕਾਲਾ ਚੌਧਰੀ, ਹਰਪ੍ਰੀਤ ਢਿੱਲੋਂ,
ਲਓ ਰਕੇਸ਼ ਮੇਰੇ ਮਿੱਤਰੋ ਬਾਪੁਰੀਆ ਕਹਿੰਦੇ ਅੰਕ ਦਾ ਵਾਧਾ ਕਰ ਚੁੱਕੇ ਹੈ।
ਅਰਸ਼ ਮੰਦਾ ਕੈਨੇਡਾ ਵੀ ਕਹਿੰਦੇ ਅਗਲੇ ਸਾਲ ਇੱਕ ਲੱਖ ਦਾ ਯੋਗਦਾਨ ਹੋਵੇਗਾ। ਮੇਰੀ ਬੇਨਤੀ ਹੈ ਗਰਾਊਂਡ ਕਲੀਅਰ ਰੱਖਿਓ। ਰਣ ਸਿੰਘ ਰਣੀਏ ਹੋਰੀ ਐਲਾਨ ਕਰਦੇ ਐ। ਯਾਦ ਸਿਹਾਲ ਹੋਰਾਂ ਨੇ ਅਠਾਰਾਂ ਮਾਰਚ ਨੂੰ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਸਿਹਾਲ ਪਿੰਡ ਦੇ ਵਿੱਚ ਕਰਨੇ ਐ। ਰਸ਼ੀ ਸਿਆਲ ਹੋਰੀ ਸਾਡੇ ਵੀਰ ਐ, ਕਹਿੰਦੇ ਜੇ ਦੁਗਾਲ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਦੀ ਲੜਕੀ ਐ, ਅਸੀਂ ਮੇਰੇ ਵੀਰੇ ਸਿਹਾਲ ਦੇ ਵਿੱਚ ਅਠਾਰਾਂ ਮਾਰਚ ਨੂੰ ਪ੍ਰੋਗਰਾਮ ਰੱਖਿਆ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਜਸ਼ਨ ਹੈ ਆਲਮਗੀਰ ਸਾਹਿਬ ਦੀ ਧਰਤੀ ਦਾ। ਇਹਦਾ ਦਾਦਾ ਕਹਿੰਦੇ ਚੋਟੀ ਦਾ ਪਹਿਲਵਾਨ ਹੋਇਆ, ਪਹਿਲਵਾਨ ਸਿਕੰਦਰ ਸਿੰਘ ਦਾ ਪੋਤਰਾ ਜਸ਼ਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਦਿੜਬਾ ਮੰਡੀ ਦੀ ਟੀਮ ਦੇ ਲਈ ਅੱਜ ਦੁਗਾਲ ਦੇ ਮੇਲੇ ਤੇ ਫਾਈਨਲ ਦੇ ਵਿੱਚ ਪੁੱਜਾ ਹੋਇਆ ਹੈ। ਇੱਕ ਪਾਸੇ ਬੂਟਾ ਦਾਣੇ ਵਾਲਾ ਹੈ, ਦੂਜੇ ਪਾਸੇ ਹੁਸ਼ਿਆਰਾ ਬੋਪਰੀਆ, ਨਾਲ ਸੋਨੂ ਬੋਪਰੀਆ, ਨਾਲ ਕਹਿੰਦੇ ਪਹਿਲਵਾਨ ਚਾਨਣ ਸਿੰਘ ਦਾ ਪੋਤਰਾ ਗੁਰਵਿੰਦਰ ਘਾਂਗੇ ਵਾਲਾ ਫਾਜ਼ਿਲਕੇ ਤੋਂ ਪੁੱਜਾ ਹੋਇਆ ਹੈ। ਦੁਨੀਆ ਦੇ ਵਿੱਚ ਵੱਖਰੀਆਂ ਗੱਲਾਂ ਨੇ ਗੁਰਵਿੰਦਰ ਘਾਂਗੇ ਦੇ ਜੱਫਿਆਂ ਦੀਆਂ। ਬੂਟਾ ਦਾਣਾ ਸੈਮੀ ਦੇ ਵਿੱਚ ਕਮਾਲ ਕਰਕੇ ਗਿਆ, ਉਹ ਦੁਗਾਲ ਦੇ ਮੇਲੇ ਤੇ ਧੰਨ ਧੰਨ ਕਰਵਾ ਕੇ ਗਿਆ। ਫਾਈਨਲ ਦੇ ਵਿੱਚ ਗੱਲ ਕੀ ਬਣੂਗੀ? ਇਹ ਹੁਸ਼ਿਆਰ ਸਿੰਘ ਹੈ, ਇਹ ਸੂਬਾ ਸਿੰਘ ਦਾ ਪੁੱਤਰ।
ਆਓ ਬਾਪੁਰੀਆ,
ਰਾਮ ਰੱਤੀ ਦੇਵੀ ਦੀ ਅੱਖ ਦਾ ਤਾਰਾ, ਇਹ ਕਹਿੰਦੇ ਹੁਸ਼ਿਆਰਾ ਬੋਪਰੀਆ।
ਆਹ ਹੁਸ਼ਿਆਰਾ ਬਾਪਰੀਆ ਕਹਿੰਦੇ ਪੰਜਾਹ ਹਜ਼ਾਰ ਜਿੱਤਣ ਦੇ ਲਈ ਪਹਿਲਾ ਜੱਫਾ ਲਾ ਗਿਆ ਮੇਰੇ ਮਿੱਤਰੋ। ਬੀਕਾ ਛਾਤਰ ਦੀ ਧਰਤੀ ਦਾ। ਹੁਣ ਚਾਰ ਜਾਫੀ ਨੇ ਦੜਬੇ ਵਾਲੇ, ਕਾਜੂ ਰਣੀ ਵਾਲਾ, ਜੱਸਾ ਤੇ ਧਿਆਨਾ ਸੱਤੀ ਦੜਬੇ ਦੀ ਧਰਤੀ ਦਾ। ਲਓ ਚਾਰਾਂ ਦੇ ਵਿੱਚੋਂ ਵੇਖ ਲਿਆ ਵੀ ਕਿਹੜਾ ਨੌਜਵਾਨ ਛਾਤਰ ਵਾਲੇ ਬਿੱਕੇ ਦਾ ਦੋ ਹੱਥ ਕਰੇਗਾ। ਗੱਲਾਂ ਸਮੇਂ ਦੀਆਂ ਨੇ। ਆਓ ਦੇਖੋ ਵੀ ਅਸਲੇ ਧਿਆਨਾ ਦੜਬੇ ਵਾਲੇ ਤੋਂ ਛਾਤਰ ਦਾ ਬਿੱਕਾ ਕਹਿੰਦੇ ਭੱਜ ਗਿਆ ਮੇਰੇ ਮਿੱਤਰੋ।
ਸੁਨੀਲ ਆ ਗਿਆ ਧਮਧਾਨ ਦੀ ਧਰਤੀ ਦਾ, ਹਰਪ੍ਰੀਤ ਢਿੱਲੋਂ ਕੈਨੇਡਾ, ਦੀਪ ਚੌਧਰੀ, ਕਾਲਾ ਚੌਧਰੀ, ਸ਼ੈਲੀ ਅਮਰੀਕਾ, ਇਹ ਸਾਰੇ ਭਰਾਵਾਂ ਵੱਲੋਂ ਅਗਲੇ ਸਾਲ ਦੇ ਮੇਲੇ ਤੇ ਇੱਕ ਲੱਖ ਰੁਪਏ ਦਾ ਯੋਗਦਾਨ ਹੋਵੇਗਾ। ਸੋਹੀ ਪਰਿਵਾਰ ਵੱਲੋਂ ਅਗਲੇ ਸਾਲ ਡੇਢ ਲੱਖ ਦਾ ਯੋਗਦਾਨ ਹੋਵੇਗਾ। ਇੱਕ ਪਾਸੇ ਬੂਟਾ ਦਾਣੇ ਵਾਲਾ ਹੈ, ਦੂਜੇ ਪਾਸੇ ਧਮਧਾਨ ਸਾਹਿਬ ਪਿੰਡ ਹੈ। ਸੁਨੀਲ ਭੱਜ ਗਿਆ। ਇਹ ਬੋਪਰੀਆ ਪ੍ਰਵੀਨ ਰਾਮਦੀਆ ਸਿੰਘ ਮਲਕ ਦਾ ਪੁੱਤਰ, ਪੱਚੀ ਮੋਟਰਸਾਈਕਲਾਂ ਦਾ ਜੇਤੂ, ਟਰੈਕਟਰਾਂ ਦਾ ਜੇਤੂ, ਲੋਕਾਂ ਦਾ ਦਿਲ ਜੇਤੂ ਖਿਡਾਰੀ KABADDI ਪਾ ਰਿਹਾ ਹੈ। ਇੱਕ ਪਾਸੇ ਕਾਜੂ ਰਣੀਕੇ ਵਾਲਾ ਹੈ, ਪਰ ਵੇਖਦੇ ਆ ਜੱਸਾ ਸਿੜਵਾ ਤੇ ਪ੍ਰਵੀਨ।
ਹਾਂ, ਬੋਪਰੀਆ ਕਹਿੰਦੇ ਅੰਕ ਦਾ ਵਾਧਾ ਕਰ ਗਿਆ ਮੇਰੇ ਮਿੱਤਰੋ। ਪ੍ਰਵੀਨ ਕਹਿੰਦੇ ਅੰਕ ਦਾ ਵਾਧਾ ਕਰ ਗਿਆ। ਸਾਹਮਣੇ ਕਹਿੰਦੇ ਜਸ਼ਨ ਪਹਿਲਵਾਨ ਮੇਰੇ ਮਿੱਤਰੋ ਫਿਰ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਕਿ ਜਦ ਪੱਬ ਪੱਟਣ ਗੱਭਰੂ ਧਰਤੀ ਹਿਲਦੀ, ਧਰਤੀ ਹਿਲਦੀ।
ਇਹ ਖੇਡ ਤਾਕਤਾਂ ਦੀ ਨਾਲ ਹੈਗੀ ਵੱਡੇ ਦਿਲ ਦੀ ਬਾਹ ਓਏ ਜੈਂਗੋ। ਅੱਜ ਤਾਕਤਾਂ ਦੀ ਖੇਡ ਚੱਲ ਰਹੀ ਹੈ, ਅੱਜ ਜਿਗਰੇ ਦੀ KABADDI ਹੋ ਰਹੀ ਹੈ। ਜਿਹਦੇ ਡੌਲਿਆਂ 'ਚ ਦਮ, ਜਿਹਦੇ ਪੱਟਾਂ ਵਿੱਚ ਜਾਨ, ਖਾਧੀਆਂ ਖੁਰਾਕਾਂ ਤੇ ਜਵਾਨੀ ਉੱਤੇ ਮਾਣ, ਮਾਰੀ ਜਿੰਨਾ ਮਿਹਨਤ ਹੈ ਵੱਡੀ ਮਿੱਤਰੋ, ਉਹੀ ਮੁੰਡੇ ਖੇਡਦੇ KABADDI ਮਿੱਤਰੋ। ਜਸ਼ਨ ਦੀ ਟੱਕਰ ਹੁਸ਼ਿਆਰੇ ਨਾਲ ਪੈ ਗਈ, ਦੁਨੀਆ ਸਵਾਦ ਲੈਂਦੀ ਹੈ। ਦੁਗਾਲ ਦੇ ਵਿੱਚ ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ ਜਾ ਹੋ ਗਿਆ। ਉਹ ਕੰਮ ਕਾਰ ਦੱਸ ਤੇਰਾ ਕੀ ਚੋਪੜਾ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੱਜਣਾ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੱਜਣਾ। ਆ ਹੱਲਾ ਗੁੱਲਾ ਕਰਵਾਉਣ ਆਏ ਨੇ, ਇਹ ਦੁਨੀਆ ਨਚਾਉਣ ਆਏ ਨੇ,
ਇਹ ਬੱਲੇ ਬੱਲੇ ਕਰਵਾਉਣ ਆਏ ਨੇ, ਇਹ ਬੱਲੇ ਬੱਲੇ ਕਰਵਾਉਣ ਆਏ ਨੇ। ਲਓ ਰਕੇਸ਼ ਇਸ ਸਮੇਂ ਬਾਪੁਰ ਦੀ ਧਰਤੀ ਦਾ ਵਧਿਆ ਹੋਇਆ। ਵੇਖ ਲਿਆ ਵੀ ਚਾਰਾਂ ਦੇ ਵਿੱਚ। ਲਓ ਕਹਿੰਦੇ ਦੜਬੇ ਵਾਲੇ ਦਾ ਪੇਚਾ ਪੈ ਗਿਆ। ਲਓ ਧਿਆਨਾ ਧਿਆਨਾ ਰਕੇਸ਼, ਧਿਆਨਾ ਰਕੇਸ਼। ਆਓ ਖੇਡ KABADDI ਜਿੰਦਾਬਾਦ,
KABADDI ਜਿੰਦਾਬਾਦ। ਦੁਗਾਲ ਦੇ ਮੇਲੇ ਤੇ ਅੱਜ ਫਾਈਨਲ ਕਹਿੰਦੇ ਸਿਰਾ ਹੋ ਰਿਹਾ ਮੇਰੇ ਵੀਰੋ। ਸੁਨੀਲ ਧਮਧਾਨ ਵਾਲਾ KABADDI ਪਾ ਰਿਹਾ। ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ, ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ। ਅੱਜ KABADDI ਵਾਲੇ ਬਾਜ ਉਡਾਰੀਆਂ ਭਰਦੇ ਨੇ, ਅੱਜ KABADDI ਦੇ ਬੱਬਰ ਸ਼ੇਰ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਰਹੇ ਨੇ। ਸ਼ਾਤਰ ਦਾ ਬਿੱਕਾ, ਰਣੀਕੇ ਦਾ ਕਾਜੂ ਆ, ਆ ਟੱਕਰ ਦਾ ਕੋਈ ਤੋੜ ਨਹੀਂ, ਇਹ ਟੱਕਰ ਦਾ ਕੋਈ ਜੋੜ ਨਹੀਂ।
ਲੈ ਵੀ ਜਲਾਲ ਵਾਲਿਆ ਕਰੀ ਗੱਲ ਖੇਡ KABADDI ਦੀ। ਸਾਡਾ ਵੀਰ ਰੁਪਿੰਦਰ ਯਾਰ ਵੱਡੀਆਂ ਜ਼ਿੰਮੇਵਾਰੀਆਂ ਨੇ।
ਲਓ ਸੁਨੀਲ ਆ ਗਿਆ ਧਮਧਾਨ ਸਾਹਿਬ ਵਾਲਾ। ਉਹ ਦੁਗਾਲ ਸਿਰਾ ਹੋਇਆ ਕਿ ਨਹੀਂ ਫਿਰ?
ਅੱਤ ਹੋ ਗਈ ਹੈ, ਸਿਰਾ ਹੋ ਗਿਆ। ਸੁਨੀਲ ਓਏ ਬੂਟਾ ਚੰਦਰਾ ਆਈ ਤੇ ਆਇਆ ਫਿਰਦਾ, ਅੰਦਾਣੇ ਵਾਲਾ ਹਰਖਿਆ ਫਿਰਦਾ। ਸੁਨੀਲ ਕਹਿੰਦਾ ਬੰਦੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ, ਤੂੰ ਜੱਜ ਮੂਹਰੇ ਮੁੱਕਰੀ ਨਾ।
ਆ ਜੱਜ ਮੂਹਰੇ ਮੁੱਕਰੀ ਨਾ। ਉਧਰ ਅਮਨ ਰਹੇਜਾ ਨਿਊਜ਼ ਸਾਡਾ ਵੀਰ ਬੈਲਜੀਅਮ ਤੋਂ ਕਹਿੰਦਾ ਜਿੰਨੇ ਕਹੋਗੇ ਅਗਲੇ ਸਾਲ ਦੁਗਾਲ ਦੇ ਮੇਲੇ ਤੇ ਵੱਡੇ ਸਹਿਯੋਗ ਪਾ ਦਿਆਂਗੇ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਜਿਨ੍ਹਾਂ ਨੇ ਪਿਛਲੇ ਸਾਲ ਵੀ ਭਰਾਵਾਂ ਨੇ ਵੱਡੇ ਸਹਿਯੋਗ ਕੀਤੇ, ਰਿੰਕੂ ਸਬਰੇ ਹੋਣਾ ਨੇ, ਜੱਸੀ ਹੋਣਾ ਨੇ, ਪਰ ਸਾਹਮਣੇ
ਰਕੇਸ਼ ਉੱਡ ਗਿਆ ਬੋਪਰੀਆ, ਰਕੇਸ਼ ਉੱਡ ਗਿਆ ਬੋਪਰੀਆ। ਇਧਰ ਮਾਨ ਸਨਮਾਨ ਵੀ ਵੱਡੇ ਹੋ ਰਹੇ ਆ, ਉਧਰ ਕਰਨ ਆਸਟ੍ਰੇਲੀਆ, ਹਰਪ੍ਰੀਤ ਢਿੱਲੋਂ ਕੈਨੇਡਾ, ਘਾਂਗੇ ਵਾਲੇ ਦਾ ਇੱਕ ਇੱਕ ਜੱਫਾ ਇਹਨਾਂ ਭਰਾਵਾਂ ਵੱਲੋਂ ਇੱਕੀ ਇੱਕੀ ਸੌ ਰੁਪਏ ਦਾ ਹੋਵੇਗਾ। ਇਹ ਕਹਿੰਦੇ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਰਾ ਹੈ, ਇਹ ਛੱਤੀ ਸੌ ਸੌ ਟਰੈਕਟਰਾਂ ਦਾ ਜੇਤੂ ਹੈ, ਇਹ ਬੁਲਟਾਂ ਦਾ ਜੇਤੂ ਹੈ, ਇਹ ਲੋਕਾਂ ਦੇ ਦਿਲਾਂ ਦਾ ਜੇਤੂ ਹੈ। ਘਾਂਗੇ ਵਾਲਿਆ ਓਏ ਚੰਦਰਿਆ, ਤੇਰੇ ਨਾਂ ਤੇ ਸ਼ਰਤਾਂ ਲੱਗੀਆਂ, ਤੇਰੇ ਨਾਂ ਤੇ ਲਲਕਾਰੇ ਵੱਜਦੇ ਆ, ਤੇਰੇ ਨਾਂ ਤੇ ਹੱਲਾ ਗੁੱਲਾ, ਹੱਲਾ ਗੁੱਲਾ ਜਿਹਾ ਹੁੰਦਾ।
ਹੱਲਾ ਗੁੱਲਾ, ਹੱਲਾ ਗੁੱਲਾ ਦੁਗਾਲ ਵਾਲੇ ਦਾ ਮੇਲਾ ਹੈ। ਉਹ ਜਿੰਨਾ ਟਾਈਮ ਖੇਡਿਆ ਉਹਨੇ ਹੱਲਾ ਗੁੱਲਾ ਕਰਾ ਕੇ ਰੱਖਿਆ। ਅੱਜ ਉਹਦਾ ਮੇਲਾ ਜਾਂਦਾ ਤੇ ਹੱਲਾ ਗੁੱਲਾ ਹੋਵੇ ਕਿਉਂ ਨਾ ਦਰਸ਼ਕ ਵੀਰੋ।
ਦੁਗਾਲ ਦੇ ਵਿੱਚ ਹੱਲਾ ਗੁੱਲਾ ਹੁੰਦਾ ਹੈ, ਮੇਲਾ ਝੂਲਦਾ ਯਾਰੋ, ਉਹ ਮੇਲਾ ਨੱਚਦਾ ਯਾਰੋ। ਬਿੱਟੂ ਦੁਗਾਲ ਅੰਬਰਾਂ ਦੇ ਵਿੱਚ ਬੈਠਾ ਵੇਖਦਾ ਵੀ ਮੇਰੇ ਛੋਟੇ ਵੀਰਾਂ ਨੇ ਅੱਜ ਸਿਰੇ ਦਾ ਮੇਲਾ ਕਰਵਾਇਆ। ਸਰੋਵਰ ਦੁਗਾਲ ਕਹਿੰਦੇ ਅੰਬਰਾਂ ਦੇ ਵਿੱਚ ਬੈਠਾ ਦੇਖਦਾ ਵੀ ਮੇਰੇ ਯਾਰਾਂ ਨੇ ਸਿਰੇ ਦਾ ਮੇਲਾ ਕਰਵਾਇਆ। ਇਹ ਦਿਲਵੇ ਦਾ ਜੱਸਾ, ਉਹ ਬੋਪੜੀਆ ਰਕੇਸ਼ ਹੈ, ਉਮਰ ਛੋਟੀ ਹੈ, ਕਾਰਨਾਮੇ ਵੱਡੇ ਹੈ। ਸੁਨੀਲ ਆ ਗਿਆ ਰੁਪਿੰਦਰ ਜੀ ਘਰ ਦੇ ਸਿਰਤ ਗੱਭਰੂ ਦੀ, ਧਮਧਾਨ ਸਾਹਿਬ ਪਿੰਡ ਹੈ ਮੇਰੇ ਵੀਰੇ ਸੁਨੀਲ।
ਲੈ ਵੀ ਤਿੰਨ ਸੌ ਪੈਂਹਠ ਵਾਲੇ ਹੈਪੀ, ਇੱਕ ਦੋ ਤਿੰਨ ਵਾਲੇ ਮਣੀ, ਡੇਟਾ ਚਾਰ ਦੋ ਇਕੱਤੀ, ਬਾਰਾਂ ਪੱਚੀ, ਇੱਕ ਇੱਕ ਛੱਬੀ। ਦੋ ਸਾਲਾਂ ਚ KABADDI ਕਰਾਵਾਂਗੇ, ਇੱਕ ਉਹ ਸਾਲ ਤੇ ਇੱਕ ਉਹ ਸਾਲ ਚ। ਇਹ KABADDI ਹੈ, KABADDI ਜਿੰਦਾਬਾਦ। ਦੁਗਾਲ ਵਾਲਿਆ, ਇਹ ਦੁਗਾਲ ਦਾ ਮੇਲਾ ਮੇਰੇ ਮਿੱਤਰੋ। ਰਸ਼ਮੀਤ ਜਿਉਂਦਾ ਵਸਦਾ ਰਹਿ, ਤੈਨੂੰ ਅਸੀਂ ਖੇਡਦੇ ਨੂੰ ਵੇਖਣਾ ਚਾਹੁੰਦੇ ਆ। ਆ ਜਾ ਰਸ਼ਮੀਤ, ਭੱਜ ਕੇ ਆ, ਭੱਜ ਕੇ ਆ ਜਾ ਮੇਰੇ ਕੋਲੇ, ਭੱਜ ਕੇ ਆ। ਬਈ ਰਸ਼ਮੀਤ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਦਰਸ਼ਕ ਵੀਰੋ? ਆ ਗਿਆ, ਆ ਗਿਆ, ਜਿਉਂਦਾ ਵਸਦਾ ਰਹਿ, ਜਿਉਂਦਾ ਵਸਦਾ ਰਹਿ। ਇਹ ਰਸ਼ਮੀਤ ਦੁਗਾਲ ਹੈ, ਇਹ ਸਾਡਾ ਮਾਣ ਹੈ, ਇਹ ਸਾਡਾ ਪੁੱਤ ਆ, ਇਹਦੇ ਤੇ ਮਾਣ ਆ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ। ਜਿਉਂਦਾ ਵਸਦਾ ਰਹਿ ਰਸ਼ਮੀਤ। ਆ ਵੇਖ ਇਸ ਵੇਲੇ ਸੁਨੀਲ, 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 ਸੁਨੀਲ ਦੀ ਰੇਡ ਜੱਫਾ।
ਅਣਦਾਣੇ ਵਾਲਾ ਬੂਟਾ ਇਸ ਵੇਲੇ ਟਰਾਈ ਕਰਦਾ ਹੋਇਆ। ਪੁਆਇੰਟ ਕਹਿੰਦੇ ਸੁਨੀਲ ਨੇ Dirba Mandi ਦੇ ਲਈ ਜੋੜ ਦਿੱਤਾ। ਸ਼ਾਸਤਰ ਵਾਲਾ ਬਿੱਕਾ, ਕੋਠੇ ਜਿੱਡਾ ਗੱਭਰੂ ਹੈ, ਇਹ ਦਿਉਰੇ ਦੇ ਰਵੀ ਵਾਂਗਰਾ ਜਿਗਰੇ ਨਾਲ ਕਬੱਡੀਆਂ ਪਾ ਜਾਂਦਾ। ਇਹ ਵੀ ਵੱਡੇ ਵੱਡੇ ਮੇਲਿਆਂ ਤੇ ਧੰਨ ਧੰਨ ਕਰਵਾ ਜਾਂਦਾ ਹੈ। ਰਣੀ ਕੇ ਪਿੰਡ ਦਾ ਕਾਜੂ ਕਹਿੰਦੇ ਟੈਕਨੀਕਲ ਜਾਫੀ ਹੈ ਖੇਡ KABADDI ਦਾ, ਸਾਹਮਣੇ ਇਸ ਵਿੱਚ ਟਰਾਈ ਕਰਦਾ ਹੋਇਆ। ਪੁਆਇੰਟ ਬੌਪਰ ਦੀ ਟੀਮ ਦੇ ਹਿੱਸੇ ਦੇ ਵਿੱਚ ਹੈ। ਬੌਪਰੀਆ ਹੁਸ਼ਿਆਰਾ ਵੱਡੇ ਜਾਫੀਆਂ ਦੇ ਵਿੱਚ ਗਿਣਿਆ ਜਾਂਦਾ ਹੈ। ਗੁਰਵਿੰਦਰ ਘਾਂਗੇ ਵਾਲੇ ਦਾ ਦੌਰ ਚੱਲਦਾ ਹੈ, ਚੋਬਰ ਦਾ ਟੌਰ ਚੱਲਦਾ ਹੈ, ਬੂਟੇ ਅਣਦਾਣੇ ਦੀਆਂ ਕਿਆ ਬਾਤਾਂ ਹੈ। ਤੇ ਸੋਨੂ ਬੌਪਰੀਆ ਮੇਰੇ ਵੀਰੋ ਕਮਾਲ ਦਾ ਜਾਫੀ ਹੈ। ਸੁਨੀਲ ਧਮਧਾਨ KABADDI ਪਾ ਰਿਹਾ ਹੈ, ਟੱਕਰ ਸੋਨੂ ਦੇ ਨਾਲ ਹੋ ਗਈ। ਸੱਤ ਝਰੇੜੀ ਨੇ ਫੈਸਲਾ ਕਰ ਦੇਣਾ ਹੈ ਵੀ ਪੁਆਇੰਟ ਬੂੰਦੀ ਮੁਲਕ ਕਹਿੰਦਾ ਧਾਵੀ ਦਾ। ਲੈ ਵੀ ਰੁਪਿੰਦਰ ਰਕੇਸ਼ ਆ ਗਿਆ ਵੀਰੇ,
ਰਕੇਸ਼ ਆ ਗਿਆ। ਪਿਛਲੇ ਸਾਲ ਬਾਗੜੀਆਂ ਦੀ ਚੈਂਪੀਅਨਸ਼ਿਪ ਤੇ ਵੱਖਰਾ ਰਿਕਾਰਡ ਬਣਾ ਗਿਆ। ਇਸ ਸਾਲ ਗਿਆਰਾਂ ਫਰਵਰੀ ਨੂੰ ਕਹਿੰਦੇ ਵੱਡੀਆਂ ਟੀਮਾਂ ਮਹਾ KABADDI ਚੈਂਪੀਅਨਸ਼ਿਪ ਤੇ ਪੁੱਜਣਗੀਆਂ ਮੇਰੇ ਮਿੱਤਰੋ। ਆਓ ਸਾਹਮਣੇ ਰਕੇਸ਼ ਦੀ ਰੇਡ, FINAL MATCH ਦੁਗਾਲ ਦੇ KABADDI ਕੱਪ ਦਾ, ਇਸ ਵੇਲੇ ਬੋਪਰ ਤੇ ਦਿੜਬੇ ਦੀਆਂ ਟੀਮਾਂ ਦੇ ਦਰਮਿਆਨ। ਧਿਆਨਾ ਧਿਆਨਾ ਤੇ ਰਕੇਸ਼, ਧਿਆਨਾ ਤੇ
ਸੱਜਣ ਦੀ KABADDI ਦਾ ਹੀ ਖਿਆਲ ਹੈ, KABADDI ਦਾ ਹੀ ਖਿਆਲ ਹੈ। ਦੁਗਾਲ ਵਾਲੇ ਯਾਰ ਖੜਾ ਮਾਰਦੇ ਨਾ ਫੋਕੀਆਂ, ਥਾਂ ਥਾਂ ਤੇ ਮਿੱਤਰਾਂ ਨੇ ਗੁੱਲ ਵੇਖਾ ਠੋਕਿਆ। ਅੱਜ ਦੇ ਦੁਗਾਲ ਦੇ ਵਿੱਚ ਗੁੱਲ ਵੇਖਾ ਠੁੱਕ ਗਈਆਂ। ਗੁਲਜ਼ਾਰੀ ਮੂਣਕ ਬੈਠਾ ਵੇਖਦਾ, ਸਮਾਂ ਯਾਦ ਆਉਂਦਾ ਹੋਣਾ, ਜਿਹੜੀ ਫੁਰਤੀ ਗੁਲਜ਼ਾਰੀ ਨੇ ਵਿਖਾਈ ਹੈ ਉਹਦੀ ਅੱਜ ਬੌਪਰੀਆ ਰਕੇਸ਼ ਕਬੱਡੀਆਂ ਪਾ ਰਿਹਾ ਹੈ, ਉਹਦੀ ਮੇਰੇ ਵੀਰ ਚੋਬਰ ਬੱਲੇ ਬੱਲੇ ਕਰਵਾ ਰਿਹਾ ਹੈ। ਇਹ ਵਕਤ ਦੀ ਗੱਲ ਹੁੰਦੀ ਹੈ। ਇੱਕ ਪਾਸੇ ਬੂਟਾ ਬਣਾਉਣਾ ਹੈ, ਹੁਸ਼ਿਆਰਾ ਬੌਪਰੀਆ, ਸੋਨੂ ਬੌਪਰੀਆ, ਘਾਂਗੇ ਵਾਲਾ ਗੁਰਵਿੰਦਰ ਵੱਡੇ ਜਾਫੀਆਂ ਦੇ ਤੌਰ ਤੇ ਗਿਣਿਆ ਜਾਂਦਾ ਹੈ। ਜਸ਼ਨ ਆਲਮਗੀਰ ਦੀ ਧਰਤੀ ਦਾ ਬੂਟਾ ਬਣਾਉਣੇ ਵਾਲਾ, ਟੱਕਰ ਪੈ ਗਈ ਸ਼ੇਰਾਂ ਦੀ, ਲੋਕੀ ਟੱਕਰੇ ਖੇਡ ਮੈਦਾਨ ਦੇ ਲਾਗੇ ਖੜ ਕੇ ਥੰਮ ਵਰਗੀਆਂ ਛਾਤੀਆਂ ਨੇ ਖੜਦੇ ਵਿੱਚ ਪਾਲੇ ਦੇ ਅੜ ਕੇ,
ਆਓ ਖੜ ਕੇ ਵਿੱਚ ਪਾਲੇ ਦੇ ਅੜ ਕੇ। ਪ੍ਰੋਫੈਸਰ ਆਓ ਸੈਂਤੀ ਹਜ਼ਾਰ ਨਹੀਂ, ਇਹਨੂੰ ਤੂੰ ਲੱਖ ਹੀ ਮੰਨ, ਲੱਖ ਦਰਸ਼ਕ ਇੱਕੋ ਵੈਬਸਾਈਟ ਤੇ, ਬਾਕੀ ਹੋਰਾਂ ਤੇ ਵੀ ਜੁੜੇ ਹੋਣਗੇ। ਲਓ ਸਾਹਮਣੇ ਇੱਕ ਪਾਸੇ ਸੱਤੀ ਔਰ ਰਕੇਸ਼, ਰਕੇਸ਼ ਤੇ ਸੱਤੀ। ਮੈਚ ਕਾਹਦਾ? ਮੈਚ ਤਾਂ ਸਿਰੇ ਦਾ ਹੀ ਹੈ। ਜਿਵੇਂ ਇੰਡੋ ਪਾਕ ਗੇਮਾਂ ਦੇ ਵਿੱਚ ਪਟਿਆਲੇ ਦੇ ਵਿੱਚ ਮੈਚ ਆਇਆ ਸੀਗਾ ਸੇਵਕ, ਉਸੇ ਤਰ੍ਹਾਂ ਦਾ ਮੈਚ।
ਕਿਆ ਬਾਤ ਹੈ, ਬਿੱਟੂ ਦੁਗਾਲ ਨੇ ਉਸ ਮੈਚ ਦੇ ਵਿੱਚ ਗਿਆਰਾਂ ਜੱਫੇ ਲਾਏ ਸਨ। ਗੁਰਲਾਲ ਘਨੌਰ ਤੇ ਬਿੱਟੂ ਦੁਗਾਲ ਕਹਿੰਦੇ ਨਾਇਕ ਸਨ ਹਿੰਦ ਪਾਕ ਦੀਆਂ ਖੇਡਾਂ ਦੇ। ਇਹ ਸੁਨੀਲ ਧਮਧਾਨ ਵਾਲਾ ਆ ਟੱਕਰ ਲੋਕ ਇੰਤਜ਼ਾਰ ਕਰਦੇ ਸਨ।
ਆਓ
ਮੈਚ ਕਿਵੇਂ ਲੱਗਦਾ?
ਓਏ ਆ ਲੋਕ ਦਿਖਾ ਦੇ, ਆ ਲੋਕ।
ਦਿਖਾ ਦੇ ਕਿਵੇਂ ਨੱਚੀ ਜਾਂਦੇ। ਆ ਗਿਆ ਸਵਾਦ ਫਿਰ।
ਦੁਗਾਲ ਦੁਗਾਲ ਹੋਈ ਪਈ ਐ, ਦੁਗਾਲ ਦੁਗਾਲ ਹੋਈ ਪਈ ਐ, ਦੁਗਾਲ ਦੁਗਾਲ ਹੋਈ ਪਈ ਐ। ਅੱਜ ਚੰਦਰਾ ਨੇ ਕਹਿੰਦੇ ਦੁਗਾਲ ਦੁਗਾਲ ਕਰਵਾਈ ਹੋਈ ਐ।
ਸੇਵਕ ਜਦੋਂ ਮੱਖਣ ਵਾਲੀ ਨੇ ਬੋਲਿਆ ਨਾ ਵੀ ਦੁਗਾਲ ਵਾਲੇ ਬਿੱਟੂ ਨੇ ਉਹ ਕੰਮ ਕੀਤੇ ਨੇ, ਜਦੋਂ ਫਿਰ ਸਵਾਦ ਆ ਜਾਂਦਾ ਹੈ। ਕਹਿੰਦਾ ਦੁਨੀਆ ਦੇ ਪਲੇਅਰ ਜੂਸ ਪੀ ਕੇ ਉਹ ਕੰਮ ਨਹੀਂ ਕਰ ਸਕੇ, ਪਰ ਦੁਗਾਲ ਵਾਲਾ ਬਿੱਟੂ ਰਸ ਪੀ ਕੇ ਉਹ ਕੰਮ ਕਰਦਾ ਰਿਹਾ ਹੈ। ਆਓ ਸਾਹਮਣੇ ਨੌਜਵਾਨ ਹੁਸ਼ਿਆਰਾ ਬੋਪਰੀਆ, ਕਮਾਲ ਕਮਾਲ, KABADDI ਜਿੰਦਾਬਾਦ।
ਬਹੁਤ ਵਧੀਆ ਬੱਚਿਆ। ਕਰਨਾ ਆਸਟ੍ਰੇਲੀਆ, ਹਰਪ੍ਰੀਤ ਢਿੱਲੋਂ ਕੈਨੇਡਾ।
ਬੋਲੇ ਸਤ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਸਤਿਕਾਰ, ਸਿਰ ਝੁਕਾ ਕੇ ਸਰਕਾਰ ਸਰਕਾਰ ਸਾਰੇ ਭਰਾਵਾਂ ਦਾ ਮੇਲਾ ਸਫਲ ਹੋਇਆ ਹੈ, ਸਾਰੇ ਭਰਾਵਾਂ ਦੇ ਸਦਕੇ ਮੇਲਾ ਸਫਲ ਹੋਇਆ ਹੈ। ਖਿਡਾਰੀਆਂ ਦੇ, ਸਹਿਯੋਗੀਆਂ ਦੇ, ਦਰਸ਼ਕਾਂ ਦੇ, ਇਕੱਲੇ ਬੱਚੇ ਬੱਚੀ ਦਾ ਧੰਨਵਾਦ।